ਸੋ ਇੱਧਰ ਪਾਪਾ ਬੈਠੇ ਨੇ, ਇੱਧਰ ਸਾਵਲ ਐਂਡ ਵੀਰ ਜੀ ਇਕੱਲੇ ਆਏ ਨੇ। ਹੈਲੋ ਸਾਵਲ। ਹੈਲੋ ਸਾਵਲ। ਹੈਲੋ।
ਹੈਲੋ।
ਉਧਰ ਕਰੋ।
ਹੈਲੋ।
ਸੋ ਇਹ ਇਕੱਲੇ ਆਏ ਨੇ, ਕੈਸਾ ਲੱਗਾ ਸਾਵਲ? ਗਾਣੇ ਲਾਂਦੇ ਆਏ ਹੋਣੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ। अकेले कैसा लगा आके?
ਬਹੁਤ ਵਧੀਆ।
ਮੰਮਾ ਘਰੇ, ਉਹਨਾਂ ਨੂੰ ਪਤਾ ਹੀ ਨਹੀਂ ਮੰਮਾ ਘਰੇ।
ਮੰਮਾ ਘਰੇ ਹੀ ਹੈ।
ਹਾਂਜੀ, ਹਾਂਜੀ, ਘਰੇ ਨੇ।
ਉਹ ਕਿੱਥੇ ਆ? ਹੈਗੀ ਪਿੱਛੇ ਵੇਖ।
ਹੈਲੋ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ। ਕਿਵੇਂ? ਬੜੀ ਤੇਜ਼ ਆਏ ਤੁਸੀਂ ਲੱਗਦਾ। ਨਹੀਂ, ਇਹ ਭੂਈ ਨੇ ਕੀਤਾ ਹੀ ਫੋਨ, ਔਰ ਤੁਸੀਂ ਛੇਤੀ ਪਹੁੰਚ ਗਏ।
ਹੁਣੇ ਤਾਂ ਉਹਨਾਂ ਨੇ ਕੀਤਾ ਹੀ, ਮੈਨੂੰ ਲੱਗਦਾ ਥੋੜੀ ਦੇਰ ਪਹਿਲਾਂ।
ਥੋੜੀ ਦੇਰ ਪਹਿਲਾਂ, ਮੈਨੂੰ ਲੱਗਦਾ ਅੱਧਾ ਘੰਟਾ ਨਹੀਂ ਤੁਸੀਂ ਲਾਇਆ, ਤੁਸੀਂ ਤਾਂ ਉੱਠਦਾ ਇੱਕ ਵਾਰ ਵਾਰ ਸਾਹਮਣੇ ਕਿੰਨੀ ਕੁ ਤੇਜ਼ ਲਿਆਂਦੀ ਗੱਡੀ।
ਸੋ ਸਾਵਲ ਲੱਗ ਗਿਆ ਹੈ ਆਪਣੇ ਕੰਮ।
ਕਹਿ ਸੁਣ ਲਓ, ਸਾਵਲ ਕਿਸਾਨ ਕਹਿੰਦਾ ਵੱਧ ਤੋਂ ਵੱਧ 100 ਤੇ ਹੀ। 100 ਥੋੜੀ
ਵੱਧ ਤੋਂ ਵੱਧ ਕਹਿਣ ਦਾ ਭਾਵ ਕਿ ਵਿੱਚੋਂ
ਤੁਸੀਂ ਆਉਂਦੇ 70 80 ਤੇ ਆਉਂਦੇ, ਤੁਸੀਂ ਉੱਡਦੇ ਆਏ 100 ਤੇ। ਝੱਟ ਆ ਗਿਆ। ਭੂਜੀ ਦੀ ਕਾਲ ਹੁਣ ਆਏ, ਦੋ ਕਿਦੋਂ ਆਏ। ਸਾਵਲ ਆਉਂਦੇ ਹੀ ਸ਼ੁਰੂ ਹੋ ਗਿਆ।
ਯੈਸ।
ਸਾਵਲ, ਇਹ ਧੋਣ ਵਾਲੇ ਆ, ਪਲੀਜ਼, ਰੱਬ ਦਾ ਵਾਸਤਾ ਚੰਗੀ ਤਰ੍ਹਾਂ ਹੋਵੇ।
ਸਤਿ ਸ਼੍ਰੀ ਅਕਾਲ ਜੀ। ਹੈਂ, welcome ਤੁਹਾਡਾ ਦਵਾ ਕੱਲਿਆਂ ਦਾ ਆਉਂਦਾ।
ਲੈ ਆਂਦਾ ਜੀ।
ਸੋਹਣਾ ਲੱਗਣ ਡਿਆ ਨਾ।
ਸਭ ਪੈਕ ਹੋ ਗਿਆ।
ਕਿੰਨਾ ਕੁ ਬਚ ਗਿਆ? ਚੱਲ ਗਾਂਹ ਉਹ ਤੇ ਮਸਲਾ ਬਚ ਗਿਆ।
ਚਲੋ, ਉਹ ਛੋਟੀਆਂ ਡੱਬੀਆਂ ਵੀ ਲਿਆਉਣੀਆਂ ਨੇ।
ਹਾਂਜੀ, ਇਹ ਤਾਂ
सो दीदी ਨੂੰ भी मिल लो जाके, उनका कल बोर्ड का केमिस्ट्री का पेपर है, केमिस्ट्री का। आ इधर।
ਲੈ ਚੰਦਰੇ ਬਣਾਏ ਹੋਏ ਆ, ਜੇ ਵੈਰੀਆਂ ਨੇ ਅਸਲਾ ਮੰਗਾਇਆ ਤਾਂ ਨਖਰੂੰ ਯਾਰ ਮਾਝਿਆਂ ਨੇ ਜੱਟ ਨੇ।
ਸੋ ਦੀਦੀ ਦਾ ਬੋਰਡ ਦਾ ਪੇਪਰ ਹੈ ਐਂਡ ਸਾਵਲ ਨੂੰ ਟੈਬ ਮਿਲ ਗਿਆ।
ਕਿੱਦਾਂ? ਕੀ ਹਾਲ ਆ?
ਕਾਹਦਾ ਪੇਪਰ ਆ?
ਕਿਹੜਾ ਪੇਪਰ ਆ?
ਨੇਮ ਆਫ ਰਿਐਕਸ਼ਨ, ਅੱਛਾ। ਕੈਮਿਸਟਰੀ।
ਸੋ ਇਹ ਲੱਗ ਗਿਆ ਆਪਣੇ ਕੰਮ।
ਕੰਬੈਟ ਮਾਸਟਰ ਕਿੰਨੇ ਡਾਊਨਲੋਡ ਕੀਤੀ ਆ?
ਗੁਰਤੇਜ।
ਵਿਚਾਰੇ ਗੁਰਤੇਜ ਦਾ ਸਾਰਾ ਪ੍ਰੋਫੈਸਰ।
ਹੈ ਕਿੱਦਾਂ?
ਯਾਰ ਬੰਦ ਕਰ ਤੂੰ ਸਮਝ। ਬਾਏ।
ਕਿੱਦਾਂ ਕੈਮਿਸਟਰੀ?
सावल, अब आप कहाँ पे जा रहे हो? ग्रेप्स खाने जा रहे हो? चलो, चलो, चलो।
ਕਿੱਦਾਂ, ਕੈਸੇ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਪਤਾ ਨਹੀਂ।
ਕਾਪੂਚੀਨੋ ਪੀ ਕੇ ਆਇਆ, ਕਾਪੂਚੀਨੋ।
ਕਿੱਥੋਂ?
ਘਰੋਂ।
ਅੱਛਾ, ਮੈਂ ਪ੍ਰੀਤ ਪੁੱਛਣ ਡਈ ਵੀ ਕੁਝ ਖਾ ਲਓ ਇਹਨਾਂ ਨੂੰ ਹੈ। ਮੈਂ ਕਿਹਾ ਇਹਨਾਂ ਨੂੰ ਇਹ ਪ੍ਰਾਹੁਣੇ ਨਹੀਂ, ਇਹਨਾਂ ਨੂੰ ਪੁੱਛਣ ਦੀ ਲੋੜ ਨਹੀਂ, ਇਹਨਾਂ ਨੂੰ ਜਦੋਂ ਭੁੱਖ ਲੱਗੀ ਇਹਨਾਂ ਨੇ ਆਪੇ ਚੱਲ ਜਾਣਾ। ਕਿਉਂ?
ਵਿੱਚ ਕੁਝ ਪਿਆ ਤੁਹਾਡੇ ਲਈ।
ਓ ਸਾਵਲ ਦੀ ਸਪੈਸ਼ਲ ਪਿਆ ਵੀ। ਇਹਨਾਂ ਨੂੰ ਕੁਝ ਖਾਣ ਦੀ ਲੋੜ ਪੁੱਛ।
ਘਰੇ ਪਈਆਂ ਸੀ।
ਉਹ ਕਿੱਥੋਂ ਆਈਆਂ?
ਬਹੁਤ ਪੁਰਾਣੀ ਪਈਆਂ ਸੀ।
ਉਦੋਂ ਦੀਆਂ ਹੀ।
ਐਵੇਂ ਹੀ?
ਆਹੋ।
ਇੱਕ ਸੈਂਡਵਿਚ ਵੀ ਪਿਆ ਸੀਗਾ ਉਦੋਂ ਦਾ।
ਉਹ ਹੱਦ ਹੋ ਗਈ। ਇੰਨਾ ਟਾਈਮ ਉਹ ਸੁੱਟਤਾ ਹੀ ਫਿਰ।
ਯੈਸ, ਸੁੱਟਣਾ।
ਅੱਛਾ।
ਜਦੋਂ ਆਈ ਉੱਤੋਂ ਅਗਲੇ ਦਿਨ ਆਈ ਜਦੋਂ।
ਆ ਉਹ ਤਾਂ ਉਦਣ ਦੀਆਂ ਹੀ ਆ, ਉਹ ਤਾਂ ਜ਼ਿਆਦਾ ਪੁਰਾਣੀਆਂ ਥੋੜੀਆਂ ਸੀ।
ਖਾਣੀ ਹੋਣੀ ਆ।
ਤੇ ਹੁਣ ਵੀ ਤੁਹਾਡੇ ਲਈ ਸਪੈਸ਼ਲ ਹੈਗਾ, ਕੇਕ ਰੱਖਿਆ ਰਾਤ ਦਾ ਇੱਕ, ਦੋ ਕੇਕ ਲਿਆਂਦੇ ਸੀ ਤੇ ਇੱਕ ਰਾਤੀ ਸ਼ੁਰੂ ਕੀਤਾ ਆਪਾਂ।
ਨਹੀਂ, ਇੱਕ ਪਰਸੋਂ ਖਾ ਲਿਆ ਸੀ, ਇੱਕ ਕੱਲ੍ਹ ਖਾ ਲਿਆ।
ਇੱਕ ਕੱਲ੍ਹ ਖਾ ਲਿਆ। ਖਾ ਲਓ ਜੇ ਖਾਣਾ ਤੇ। ਮੈਂ ਤੇ ਅੱਗੇ ਕਹਿਣ ਡਈ ਹਾਂ ਬਿੱਕਾ ਗਿਆ। ਮੈਂ ਕਿਹਾ ਇਹਨਾਂ ਨੇ ਨਾ ਪੁੱਛਣ ਦੀ ਲੋੜ ਨਹੀਂ ਹੈ ਤੇ ਆਪੇ ਖਾਣ ਵਾਲੇ ਆ।
ਮੇਰੇ ਹੋਏ ਆ।
ਬੜੇ ਕਿਤੇ ਡਾਰਕ ਸਰਕਲ ਕੇ ਬਹੁਤ ਪੜ੍ਹਦੇ ਬੜੇ ਜੇ। ਲੈ ਪੜ੍ਹ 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 ਕੇ ਹੋ ਗਏ ਆ ਕਿ ਫੋਨ ਵੇਖ ਵੇਖ ਕੇ?
ਉਹ ਨਹੀਂ ਯਾਰ, ਗੱਲ ਸੱਚੀ ਯਾਰ, ਰਾਤੀ ਨਾ।
ਓਏ ਆਹ ਬੰਦ ਕਰ ਦੇ, ਕੀ ਗਰਮੀ ਲੱਗਣ ਡਈ।
ਇਹਨੂੰ ਲਾ, ਇਹਨੂੰ ਇੱਧਰ ਬੀਪੀ ਡਾਊਨ ਚੱਲਣ ਡਿਆ ਬਈ ਇੱਧਰ।
ਕਰ ਦੋ, ਕਰ ਦੋ, ਕਰ ਦੋ।
ਆਪਕੀ ਬੜੀ ਗੁੜੀਆ ਕਾ।
ਗੁਰਤੇਜ, ਗੁਰਤੇਜ, ਛੇਤੀ ਆ।
ਇਹ ਕੀ ਕਰਨਾ, ਵਿੱਚ ਪਾਉਣੇ ਆ ਤੇ ਚੀਕੂ ਕੱਢਣਾ ਆ?
ਵੇਖਦਾ ਜੇ ਕਿ ਕੀ ਪੈਣਾ।
ਪੱਗ ਲੈਂਦੀ ਇਹਦੇ ਨਾਲ?
ਇਕੱਠਾ ਕਰ ਲਓ ਨਾ ਬਾਅਦ।
ਪੱਗ ਲੈਂਦੀ ਇਹਦੇ ਨਾਲ, ਪੱਗ ਲੈਂਦੀ।
ਸਾਰਾ ਇੱਕ ਵਾਰ ਇਕੱਠਾ ਕਰ ਲਓ ਇਹਦੇ।
ਹੋਰ ਕੀ ਹੈ? ਆਹ ਜੇ ਕਰਦੇ ਆ ਹਾਂ।
ਇੰਨਾ ਵਧੀਆ ਨਹੀਂ ਹੈਗਾ।
ਪਾਣੀ ਲਿਆਂਦਾ, ਦਿੱਤਾ ਪਾਣੀ?
ਹਾਂਜੀ।
ਪੈਕਿੰਗ ਹੋਣ ਲੱਗ ਪਈ ਆ।
ਇੱਥੇ ਲੈ ਆ, ਇੱਧਰ ਆਦਾ ਲਫਾਫੇ ਚ ਕੀ ਪਾਉਣਾ ਹਨਾ?
ਰੱਖ ਦੋ।
ਮੇਰੇ ਜਿਹੜੀ ਹੁੰਦੀ ਆਪਣਾ ਕਰਦੀ ਆ।
ਕੀ ਹੋ ਗਿਆ? ਸਾਵਲ ਨੂੰ ਅੱਜ ਕਈ ਦਿਨਾਂ ਬਾਅਦ ਆਪਣਾ ਟੈਬ ਨਸੀਬ ਹੋਇਆ।
ਨਹੀਂ ਨਹੀਂ, ਮੈਂ ਪਾਹਲ my Favourite fool.
ਅੱਛਾ, ਕੰਪਿਊਟਰ ਨਹੀਂ ਦਿੱਤਾ ਦੀਦਾ? laptop. Hello, laptop ਰੱਬ ਦਾ।
ਪਤਾ ਨਹੀਂ ਹੋਣਾ ਜੀ, ਠੀਕ ਹੈ, ਕੀ ਆ?
ਹਾਂ, ਨਹੀਂ, ਉਹ ਲੈ ਕੇ ਆਉਣਾ ਸੀ।
ਰਹਿ ਗਿਆ ਨਹੀਂ।
ਹਾਂ।
ਹੋਇਆ ਨਹੀਂ, ਮੈਂ ਦੱਸਦਾ ਜੀ, ਮੈਂ ਪੁੱਛਿਆ ਨਹੀਂ।
ਆ ਪਾਪਾ ਨੂੰ ਚੇਤਾ ਭੁੱਲ ਗਿਆ ਦੇਣ ਦਾ।
ਲੈ ਆਵਾਂ? ਘੰਟਾ ਲੱਗਣਾ ਮੈਨੂੰ ਬਸ।
ਇਹਦਾ ਮਤਲਬ ਲੈ ਕੇ ਆਇਆ ਆ।
ਨਹੀਂ ਨਹੀਂ ਨਹੀਂ।
ਹਾਂ, ਸੱਚੀ?
ਨਹੀਂ ਲਿਆਂਦਾ ਮੈਂ। ਨਹੀਂ ਲਿਆਂਦਾ ਮੈਂ।
ਸਾਵਲ, ਦੀਦਾ ਲੈਪਟਾਪ ਨਹੀਂ ਲੈ ਕੇ ਆਇਆ?
ਨਹੀਂ ਲਿਆਂਦਾ।
ਕੰਗ੍ਰੈਚੁਲੇਸ਼ਨ ਤਾਂ ਫਿਰ ਉਹ ਮੇਰੇ ਤੋਂ ਰਹੇ।
ਨਹੀਂ, ਮੈਂ ਨਹੀਂ ਦੇਣਾ, ਨਹੀਂ ਦੀਦੀ।
ਹੁਣ ਹਾਂ, ਪੁੱਛ ਲੈ, ਮੈਨੂੰ ਨਹੀਂ ਪਤਾ।
ਫੋਨ ਕਰਾਂ ਕੋਈ ਨੂੰ?
ਮੈਂ ਤਾਂ ਭੂਜੀ ਕਹਿੰਦੇ ਵੀ ਮੈਂ ਭੇਜ ਦੂੰਗੀ। ਪਾਪਾ ਕਹਿੰਦੇ ਮੈਂ ਲੈ ਕੇ ਗਿਆ ਹਾਂ ਮਕੈਨਿਕ ਤੋਂ, ਉਹ ਕਹਿੰਦਾ ਠੀਕ ਆ, ਚੱਲਦਾ ਆ। ਨਹੀਂ ਚੱਲਦਾ?
ਪਤਾ ਨਹੀਂ ਯਾਰ।
ਚਲੋ ਕਰੋ ਫਿਰ ਇੱਧਰ packing.
Pahal, my favourite fool.
Why are you checking my work?
I will check every single contact.
Gurteg ji ਨਹਾਉਣ ਲੱਗੇ ਹੁਣ।
ਮਾਨਿਕ ਕੌਣ ਆ?
ਮੇਰੀ ਫਰੈਂਡ ਆ।
Subhash book shop, book shop.
ਇੱਥੋਂ ਮੈਂ ਵੀ ਲੈਂਦੀ ਰਹੀ ਬੁੱਕਸ।
Salwal bakers.
ਬਰੂ ਨਾ ਇਹਦੇ ਨਾਲ ਪਰਵਾਜ ਰੱਖ ਸਕਦੀ।
ਕੀ ਹਾਲ ਹੈ? ਹਾਂਜੀ ਹਾਂਜੀ, ਕੋਈ ਗੱਲ ਨਹੀਂ, ਪਤਾ ਨਹੀਂ।
ਤਿਆਰੀ ਕਰਾਓ ਵੀ।
Jappu, trip,
ਹਾਂ, ਦੱਸਣਾ ਸੀ ਸੱਚ ਭੂਜੀ ਨੂੰ ਵੀ ਅਸੀਂ ਪਹੁੰਚ ਗਏ ਆ।
ਨਹੀਂ ਨਹੀਂ,
Jasmeen, Ananya, Jaskirat,
10 ਮਿੰਟ ਹੋ ਗਏ ਪਹੁੰਚਿਆਂ ਨੂੰ।
10 10 15 ਮਿੰਟ ਹੋ ਗਏ ਨਾ।
Kezia, Pahal, Mansirat, Neetu ਦੀ boutique, PPT,
80 100 ਤੇ ਥੱਲੇ ਨਹੀਂ ਆਏ ਤੇ
ਹਾਂਜੀ ਹਾਂਜੀ, ਤੇ ਲੈਪਟਾਪ ਜਿਹੜਾ ਰਾਤ ਉਹਦਾ ਕੀ ਬਣਿਆ?
ਕੁਛ ਨਹੀਂ ਬਣਿਆ।
inattentive class people.
ਨਹੀਂ, ਆਪਾਂ ਮੈਨੂੰ ਥੋੜੀ ਪਤਾ ਹੈ ਪੁੱਛ, ਮੈਂ ਯਾਦ ਕਰਾਉਣਾ ਸੀ।
ਤੇ ਇਹਦੇ ਪਾਪਾ ਨੂੰ ਚਾਹੀਦਾ ਸੀ ਨਾ ਰੱਖਦੇ ਗੱਡੀ 'ਚ, ਤੁਸੀਂ ਹੁਣ ਆਪ ਹੀ ਭੁੱਲ ਗਏ ਜੇ।
ਮੈਨੂੰ ਮੈਨੂੰ ਪਤਾ ਹੀ ਕਿ ਲੈਪਟਾਪ ਵੀ ਲਿਆਂਦਾ ਕੋਈ।
ਚਲੋ ਪਤਾ ਨਹੀਂ ਕੀ ਕਰਨਾ ਤੁਸੀਂ।
ਲੈਪਟਾਪ ਉੱਤੇ ਛੱਡ ਆਏ?
ਉੱਥੇ ਛੱਡ ਆਏ। ਮੈਂ ਸਵੇਰ ਦਾ ਫੋਨ ਕੀਤਾ ਸੀ।
ਚਲੋ ਕੋਈ ਨੀ। ਚਲੋ ਠੀਕ ਆ, ਓਕੇ।
ਉੱਥੇ ਹੀ
I am up to date.
ਠੀਕ ਹੋ ਗਿਆ।
ਨਹੀਂ ਤੇ ਹੈ ਕਿੱਥੇ ਆ?
ਘਰੇ ਗਿਆ।
ਤੇ ਉਹਦਾ ਕੀ ਫਾਇਦਾ ਫਿਰ? ਮੈਨੂੰ ਕਿੰਨਾ ਕੁੱਬ ਕੱਢ ਕੇ ਬੈਠਦਾ ਆ।
ਚਲੋ ਠੀਕ ਆ, ਓਕੇ।
ਹੈਂ? ਹੈਲੋ ਜੀ, ਕੁੱਬ ਕਿੰਨਾ ਕੱਢਿਆ, ਕੀ ਗੱਲ?
The best way to predict the future.
ਬਹੁਤ ਏਦਾਂ ਹੀ।
ਮੰਦਰ ਬਿਮਾਰ ਹੋ ਗਈ। ਇਹ ਤੁਹਾਡੀ ਮੰਮਾ ਦਾ ਸੀ। ਤੇ ਉਹ ਹੈਲੋ, ਪਲੇਟ ਲੈ ਕੇ ਜਾਓ, ਕਿੱਧਰ ਚਲੇ ਜੇ? ਸਾਵਲ, ਸਾਵਲ, ਵੀਰ ਜੀ, ਤੈਨੂੰ ਪਤਾ ਵੀਰ ਜੀ ਜੂਠਾ ਨਹੀਂ ਖਾਂਦੇ। ਵਾਪਸ ਆ ਜਾ, ਵਾਪਸ ਆ ਜਾ। ਇਹਦਾ ਇਰਾਦਾ ਬਣ ਡਿਆ ਕਿ ਮੈਂ ਇਕੱਲਾ ਹੀ ਖਾ ਜਾ, ਮੈਂ ਇਦਾਂ ਲੈ ਕੇ ਜਾਣਾ।
ਕੱਲਾ ਖਾ ਜਾ, ਦੋ ਸਪੂਨ ਕਰ ਲਈ ਫੜੇ ਫੜੇ।
ਤੇ ਫਿਰ ਤੈਨੂੰ ਪਤਾ ਵੀਰ ਜੀ ਜੂਠਾ ਨਹੀਂ ਖਾਂਦੇ। ਸਾਵਲ, ਖਲਾਰਾ ਪਾਉਣਾ ਤੂੰ ਉੱਥੇ ਜਾ ਕੇ?
ਇੱਧਰ ਰੱਖ, ਇੱਧਰ।
ਹੱਦ ਹੋ ਗਈ ਤੇਰੇ ਵਾਲੀ।
ਇਹ ਆਹ ਪਲੇਟ ਹੀ ਆ ਢੱਕਣ ਆ ਤੇ ਉਹ ਲੈ ਗਿਆ।
ਕੋਈ ਗੱਲ ਨਹੀਂ।
ਢੱਕਣ ਤੇ ਪਾਈ ਨਾ।
ਹਾਂਜੀ, ਕੋਈ ਗੱਲ ਨਹੀਂ।
ਐਵੇਂ ਬਸ ਮਾਰਦਾ ਰਹਿੰਦਾ ਹੈਗਾ।
ਇਹਨੂੰ ਸੁੱਟਦਾ ਜਾਂ ਗੁਰਤੇਗ ਨੇ?
ਸੁੱਟ ਦੇ।
ਕੇਕ ਦਾ ਕੀ ਹਾਲ ਬਣਾਇਆ ਵੇਖੋ ਤੁਸੀਂ। ਕੇਕ ਤੇ ਜਾਣ ਡਿਆ ਵਿਚਾਰਾ। ਲਓ, ਦੋਨਾਂ ਚ ਪਾ ਦੋ। ਮੈਂ ਕਰਾਂ, ਮੈਂ ਪਾਵਾਂ?
ਨਹੀਂ ਨਹੀਂ, ਕੋਈ ਗੱਲ ਨੀ, ਮੈਂ ਪਾ ਲੈਣਾ।
ਅੱਛਾ ਅੱਛਾ, ਆਪਣੀ ਆਪਣੀ ਪਸੰਦ।
ਹਾਂਜੀ।
ਅੱਛਾ, ਬਾਕੀ ਵੀਰ ਜੀ ਨੂੰ ਦੇ ਦੇਣਾ।
ਨਹੀਂ ਨਹੀਂ, ਆ ਮੈਂ ਲੈਣਾ।
ਅੱਛਾ, ਵੀਰ ਜੀ ਨੂੰ ਕਰੀਮ ਲਾ ਕੇ ਦੇ ਦਿੱਤੀ ਤੇ
ਨਹੀਂ ਨਹੀਂ ਨਹੀਂ, ਵੀਰ ਜੀ ਨੂੰ ਵੀ ਦੇਣੀ ਆ।
ਹਾਂ, ਵਰੁਣ, ਗੁਰਤੇਗ ਨੇ ਖਾਣਾ?
ਨਹੀਂ ਨਹੀਂ, ਉਹਨੇ ਖਾ ਲਿਆ ਇਹ ਜਾਫਰ ਤੇ ਗੁਰਤੇਗ।
ਚਲੋ ਦੇ ਹੀ ਦੇਣਾ ਵੀਰ ਜੀ ਨੂੰ।
ਬਹਿ ਕੇ ਕੇਕ ਖਾਣ ਹੁਣ। ਪਾਰਟੀ ਜਦੋਂ ਇਕੱਠੀ ਹੋ ਜਾਂਦੀ ਫਿਰ ਕਿਸੇ ਦੀ ਸੁਣਦੇ ਥੋੜੀ ਹੈ।
ਤੇ ਨੇੜੇ ਆ ਬੇਟਾ ਆਪਣਾ ਹੈ ਘੱਟ ਕਰਦੇ ਹੀ ਕਰਦੇ ਆ।
ਕੀ ਹੋ ਗਿਆ?
ਐਡੀ ਹਵਾ ਕਰਦੇ ਆ।
ਇਹ ਗਲਾ ਕਿੱਦਾਂ ਖਰਾਬ ਆ, ਕੀ ਖਾਣਾ ਹੁੰਨਾ ਉੱਤੇ ਅੰਮ੍ਰਿਤਸਰ ਰਹਿਣਾ ਕੀ ਆ?
ਹਫਤੇ ਦਾ ਹੋਇਆ ਪਿਆ ਖਰਾਬ।
ਹਫਤੇ ਦਾ ਹੋਇਆ ਪਿਆ। ਸਵਾਦ ਆ?
ਮੈਂ ਤਾਂ ਬੱਸ ਹੀ ਨਹੀਂ ਆਂਦਾ, ਖੰਘਣ ਡਿਆ ਸੀ। ਲਾਗੇ ਕੁੜੀ ਬੈਠੀ ਹੋਈ ਆਈ। ਮੈਂ ਉਹ ਵੀ ਕਹਿੰਦਾ ਲੈ ਕੇ ਖੰਘਣ ਲੱਗ ਬੈਠੀ ਆ।
ਖੰਘਣ ਲੱਗੇ ਬੈਠਾ। ਆਪਣੀ ਬੁੱਕਸ ਲੈ ਕੇ ਆਇਆ ਪੜ੍ਹਨਾ ਕਿ ਨਹੀਂ?
ਪੜ੍ਹਦੇ।
ਜੇ ਵਰੁਣ ਤੈਨੂੰ ਅੱਜ ਹੀ ਛੱਡ ਦਈਏ ਉੱਥੇ ਤੇ ਸਵੇਰੇ ਫੇਰ ਅਸੀਂ ਛੱਡਣ ਜਾਵਾਂਗੇ।
ਮੇਰੇ ਆਉਣ ਦਾ ਕੀ ਫਾਇਦਾ ਫਿਰ?
ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ। ਜੇ ਤੇਰੀ ਕੋਈ ਹੈਗੀ ਨਹੀਂ ਆ ਪ੍ਰੈਜੈਂਟੇਸ਼ਨ ਨਹੀਂ ਹੈਗੀ ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਜੇ ਤੇਰੀ ਹੈਗੀ ਆ, ਤੂੰ ਤਿਆਰੀ ਕਰਨੀ, ਤਾਂ ਫਿਰ ਆਪਾਂ ਤੈਨੂੰ ਸ਼ਾਮ ਨੂੰ ਆਪਾਂ ਜਾਣਾ ਅੰਮ੍ਰਿਤਸਰ ਨੂੰ ਤੇ ਤੈਨੂੰ ਛੱਡ ਆਵਾਂਗੇ। ਕਿੱਦਾਂ ਮੇਰਾ ਆਉਣ ਦਾ ਕੀ ਫਾਇਦਾ ਹੈ?
ਮੈਂ ਕੱਲ ਕਰਦੇ ਚੀਜ਼ਾਂ।
ਅੱਛਾ, ਸਵੇਰੇ ਵੀ ਜਾ ਸਕਦਾ। ਚਲੋ।
28 ਤਰੀਕ ਨੂੰ ਆ ਮੇਰੀ ਪ੍ਰੈਜੈਂਟੇਸ਼ਨ।
ਕੱਲ ਨਹੀਂ ਆ?
28 ਨੂੰ 1:30 ਵਜੇ।
ਕੱਲ ਤੇ ਹੈ ਨਹੀਂ, ਫਿਰ ਚੁੱਪ ਕਰਕੇ।
ਹੂੰ।
ਚਲੋ ਵੇਖ ਲਿਓ ਜਿੱਦਾਂ ਵੀ ਕਰਨਾ।
28 ਤਰੀਕ ਨੂੰ 1:30 ਵਜੇ।
ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਜਦੋਂ ਇਹਨਾਂ ਨੇ ਖਾਣਾ, ਇਹਨਾਂ ਨੇ ਆਪੇ ਸਾਵਲ ਆਪੇ ਪਾ ਕੇ ਲੈ ਆ ਤੇ ਹਾਂ, ਸਾਵਲ ਵੀ ਪਾ ਕੇ ਲੈ ਕੇ ਆਇਆ ਆਪਣੇ ਭਰਾ ਲਈ।
ਤੂੰ ਆਇਆ ਵਾ?
ਉਹ ਤੇ ਇੱਕੋ ਜਗ੍ਹਾ ਤੇ ਲਿਆਉਣ ਲੱਗਾ ਮੈਂ, ਵੀਰ ਜੀ ਨੇ ਜੂਠਾ ਖਾਣਾ ਨਹੀਂ।
ਸਾਰਾ ਮੁੱਕ ਗਿਆ?
ਹਾਂਜੀ, ਸਾਰਾ ਮੁੱਕ ਗਿਆ ਜੀ। ਦੋ ਕੇਕ ਮੰਗਾ ਲਏ ਦੋ ਇੱਕ ਦਿਨ ਦੇ ਵਿੱਚ।
ਅਚੀਵਮੈਂਟ।
2 ਦਿਨ ਦੇ ਵਿੱਚ।
2 ਦਿਨ 'ਚ?
ਪਰਸੋਂ।
ਅੱਛਾ, ਹੁਣ ਪਤਾ ਲੱਗ ਗਿਆ ਨਾ ਖਤਮ ਹੋ ਗਿਆ। ਹੁਣ ਮਾੜਾ ਜਿਹਾ।
ਆਲਾ।
ਆ ਆ ਲਾ। ਉਹਨੇ ਖਾ ਲੈਣਾ। ਉਹੀ ਗੱਲ ਕਿ ਜਿਹੜੀ ਚੀਜ਼ ਪਸੰਦ ਹੋਵੇ ਉਹ ਬੰਦਾ ਖਾ ਹੀ ਲੈਂਦਾ ਹੈ।
ਗੰਦੇ ਹੱਥਾਂ ਨਾਲ ਲਾਏ ਉਹ ਵੇਖੀ ਸਾਰੇ ਚੱਕ ਲਏ।
ਚਲ, ਪਹਿਲਾਂ ਖਾਣਾ ਨਹੀਂ, ਹੁਣ ਮੈਂ ਖਾਣਾ ਹੈ। ਬਸ ਸਾਵਲ ਕੋਲ ਲੈ ਲੈਣੀ। ਸਾਵਲ ਨੇ ਮੈਨੂੰ ਲੱਗਦਾ ਛੇਤੀ ਛੇਤੀ ਖਾ ਲਿਆ, ਕਿਤੇ ਦੀਦੀ ਮੇਰੇ ਵੱਲ ਨਾ ਆ ਜਾਏ ਹੁਣ।
ਸਾਨੂੰ ਲੱਭਦੀ ਪੁਲਿਸ।
ਅਰੇ ਸਾਰੇ ਫਰੂਟ ਰਹਿੰਦੇ, ਪਤਾ ਦੀਦੀ ਫਰੂਟ ਨਹੀਂ ਖਾਂਦਾ।
ਅੱਛਾ।
ਯਾਰ, ਮੈਂ ਆਰਾਮ ਨਾਲ ਖਾਣ ਡਿਆ।
ਅੱਛਾ, ਠੀਕ ਹੈ ਜੀ, ਖਾਓ ਜੀ, ਕਰੋ ਮੌਜਾਂ। ਇਹ ਕੀ ਖਾ ਲਿਆ?
ਪੱਥਰ ਤੇ ਨਹੀਂ ਖਾ ਗਿਆ ਮੈਂ?
ਸਾਨੂੰ ਲੱਭਦੀ ਪੁਲਿਸ ਬਿੱਲੂ ਤੈਨੂੰ ਪਤਾ ਨਹੀਂ।
ਕੀ ਖਾ ਗਿਆ ਮੈਂ?
ਤੇ ਤੁਹਾਨੂੰ ਕੀ